ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਦੇ ਵਿੱਚ ਮੈਂ ਸਰਟੀਫਿਕੇਟ ਰੱਖਤਾ ਸੀ। ਮੈਂ ਕਿਹਾ, ਭਗਤ ਸਿੰਘ ਜੀ, ਤੁਸੀਂ ਠੁੱਡਾ ਨਹੀਂ ਮਾਰਦੇ ਹੈ ਜੀ ਐਮਪੀਸ਼ਿਪ ਨੂੰ, ਕੋਈ ਜ਼ੀਰੋ ਵੈਲਿਊ ਹੈ ਤੁਹਾਡੀ ਕੁਰਬਾਨੀ ਦੇ ਮੁਕਾਬਲੇ ਐਮਪੀਸ਼ਿਪ, ਪਰ ਲੋਕਤੰਤਰਿਕ ਤਰੀਕੇ ਨਾਲ ਜਿੱਤ ਕੇ ਤੁਹਾਡੇ ਕੋਲੋਂ ਇਹ ਆਸ਼ੀਰਵਾਦ ਲੈਣ ਆਇਆ ਕਿ ਜਿਹੜੀ ਪਾਰਲੀਮੈਂਟ ਤੁਸੀਂ ਕੰਨ ਖੋਲਣ ਵਾਸਤੇ, ਬੋਲੀਆਂ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਖੜਕਾ ਕਰਨ ਵਾਲੇ ਬੰਬ ਸੁੱਟੇ ਸੀ, ਉੱਥੇ ਮੈਂ ਜ਼ੁਬਾਨ ਨਾਲ ਉਹਨਾਂ ਦੇ ਕੰਨ ਖੋਲੂੰਗਾ। ਬਸ ਮੇਰੇ ਤੇ ਆਸ਼ੀਰਵਾਦ ਰੱਖਿਓ। ਉਸ ਤੋਂ ਬਾਅਦ ਪੀਲੀ ਪੱਗ ਬੰਨ੍ਹ ਕੇ ਮੈਂ ਅਗਲੇ ਦਿਨ ਪਾਰਲੀਮੈਂਟ ਗਿਆ। ਪਾਰਲੀਮੈਂਟ ਦੇ ਵਿੱਚ ਪੱਗ ਮਸ਼ਹੂਰ ਹੋ ਗਈ ਪੀਲੇ ਰੰਗ ਦੀ, ਬਸੰਤੀ ਰੰਗ ਦੀ ਕਹਿ ਲਓ, ਪੀਲਾ ਕਹਿ ਲਓ। ਤੇ ਉੱਥੇ ਫਿਰ ਮੈਂ ਬੋਲਣ ਲੱਗ ਗਿਆ। ਆਸ਼ੀਰਵਾਦ ਭਗਤ ਸਿੰਘ ਦਾ ਸੀ, ਬਲ ਉਧਰੋਂ ਆਉਂਦਾ ਸੀ, ਜ਼ੁਬਾਨ ਮੇਰੀ ਸੀ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਫਿਰ ਦੋ ਵਾਰੀ ਮੈਂ MP ਬਣਿਆ ਤੇ ਫਿਰ ਉੱਥੇ ਮੈਂ ਕਿਸੇ ਹੋਰ ਨੂੰ ਬੋਲਣ ਨਹੀਂ ਦਿੱਤਾ। ਫਿਰ ਪੰਜਾਬ ਦੇ ਹੱਕਾਂ ਦੀ ਆਵਾਜ਼ ਉਠਾਈ, ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾਈ।